ਪੁਲਿਸ ਦੀ ਗੋਲੀ ਨਾਲ ਜ਼ਖਮੀ ਹੋਇਆ ਇਹ ਸ਼ਖਸ ਅਜੇ ਕੁਝ ਘੰਟੇ ਪਹਿਲਾਂ ਲੱਖਾਂ ਰੁਪਏ ਲੁੱਟ ਕੇ ਫਰਾਰ ਹੋਇਆ ਸੀ, ਪਰ ਪੁਲਿਸ ਚੋਰ ਦੇ ਖੇਡ 'ਚ ਜਲਦੀ ਫੜਿਆ ਗਿਆ। ਪੁਲਿਸ ਨੇ ਲੁਟੇਰਿਆਂ ਤੇ ਗੋਲੀ ਚਲਾਈ ਤੇ ਮੁਲਜ਼ਮਾਂ ਨੂੰ ਫੜ ਲਿਆ। ਹੁਣ ਤੁਹਾਨੂੰ ਜ਼ਰਾ ਪਿੱਛੇ ਲੈ ਚੱਲਦੇ ਹਾਂ, ਇਹ ਤਸਵੀਰਾਂ ਦੇਖੋ। ਥਾਂ Mandi Gobindgarh, ਵਕਤ ਦੁਪਹਿਰ ਦੇ ਇੱਕ ਵੱਜ ਕੇ ਅੜਤਾਲੀ ਮਿੰਟ। ਤਸਵੀਰਾਂ 'ਚ ਤਿੰਨ ਸ਼ਖਸ ਦਿਖਾਈ ਦੇ ਰਹੇ ਨੇ। ਇਹ ਪੱਚੀ ਲੱਖ ਰੁਪਏ ਦੀ ਲੁੱਟ ਕਰਕੇ ਆਏ ਤੇ ਕਾਰ 'ਚ ਬੈਠ ਕੇ ਫਰਾਰ ਹੋ ਗਏ, ਤੇ ਉਹ ਵੀ ਚਿੱਟੇ ਦਿਨ, ਅਜਿਹੇ ਇਲਜ਼ਾਮ ਨੇ। ਇਸ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਹਾਲਾਂਕਿ ਲੁਟੇਰੇ ਦੀਪ ਸਟੀਲ ਫੈਕਟਰੀ ਦੇ ਬਾਹਰ ਘੁੰਮੇ ਤੇ ਫਿਰ ਬੈਗ 'ਚ ਪੈਸੇ ਲਿਜਾਂਦੇ ਹੋਏ ਦਿਸੇ। ਇਸ ਅਲਮਾਰੀ ਨੂੰ ਦੇਖੋ, ਲੁਟੇਰਿਆਂ ਨੇ ਤੇਜ਼ਧਾਰ ਹਥਿਆਰ ਨਾਲ ਇਸ ਤੇ ਕਈ ਵਾਰ ਕੀਤੇ, ਅਲਮਾਰੀ ਤੋੜੀ ਤੇ ਫਿਰ ਪੈਸੇ ਲੈ ਕੇ ਫਰਾਰ ਹੋ ਗਏ, ਪਰ ਇਹ ਜ਼ਿਆਦਾ ਦੇਰ ਤੱਕ ਲੁਕਣ ਮੀਟੀ ਨਾ ਖੇਡ ਸਕੇ। ਹਥਿਆਰਾਂ ਦੀ ਦਮ ਤੇ ਲੁੱਟੇ ਹੋਏ ਪੈਸੇ ਪੁਲਿਸ ਨੇ ਬਰਾਮਦ ਕਰ ਲਏ ਨੇ। ਪੁਲਿਸ ਵੱਲੋਂ ਤਿੰਨ ਬੰਦਿਆਂ ਨੂੰ ਹਿਰਾਸਤ 'ਚ ਲਿਆ ਗਿਆ, ਜਿਨ੍ਹਾਂ ਤੋਂ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਚੋਰੀ ਕੀਤੇ ਗਏ ਪੈਸੇ ਬੱਸੀ ਪਠਾਣਾ ਦੀ ਇੱਕ ਫੈਕਟਰੀ 'ਚ ਰੱਖੇ ਨੇ, ਜਿਸ ਨੂੰ ਬਰਾਮਦ ਕਰਨ ਦੇ ਲਈ ਪੁਲਿਸ ਫੜੇ ਹੋਏ ਸ਼ਖਸ ਜਸਵੰਤ ਸਿੰਘ ਨੂੰ ਲੈ ਕੇ ਦੱਸੀ ਥਾਂ ਤੇ ਪਹੁੰਚੀ, ਪਰ ਜਿਵੇਂ ਹੀ ਪੈਸੇ ਕੱਢਣ ਲੱਗੇ ਤਾਂ ਜਸਵੰਤ ਸਿੰਘ ਤੇ ਇਲਜ਼ਾਮ ਨੇ ਕਿ ਉਸਨੇ ਪੁਲਿਸ ਤੇ ਗੋਲੀ ਚਲਾਈ। ਪੁਲਿਸ ਨੇ ਵੀ ਜਵਾਬੀ ਕਾਰਵਾਈ 'ਚ ਗੋਲੀ ਚਲਾਈ ਤੇ ਜਸਵੰਤ ਸਿੰਘ ਦੀ ਲੱਤ 'ਚ ਗੋਲੀ ਵੱਜੀ।
ਤਿੰਨ ਬੰਦੇ ਸੀ।
ਕਾਹਦੇ ਵਿੱਚ ਸੀਗੇ ਜੀ?
ਉਹ ਗੱਡੀ ਦੇ ਵਿੱਚ ਸੀਗੇ।
ਜਦੋਂ ਸਾਨੂੰ ਡੇਢ ਕੁ ਵਜੇ ਨੋਟੀਫਿਕੇਸ਼ਨ ਮਿਲੀ ਹੈ, ਤੁਹਾਡੇ ਗੋਦਾਮ 'ਚ ਚੋਰੀ ਹੋ ਗਈ ਹੈ, ਅਤੇ ਫਿਰ ਅਸੀਂ ਇੱਥੇ ਬੰਦਿਆਂ ਨੇ ਵਿਜਿਟ ਕੀਤੀ ਆ ਕੇ, ਤਾਂ ਦੇਖਿਆ ਤਿੰਨ ਬੰਦੇ ਸੀਗੇ, ਕਾਰ 'ਚ ਆਏ ਸੀ ਆਲਟੋ 'ਚ, ਅਤੇ ਸੀ ਵੀ ਕੈਮਰੇ 'ਤੇ ਸਭ ਕੁਛ ਮੈਂਸ਼ਨ ਹੈਗਾ ਅਤੇ ਦੇਖਿਆ ਅਲਮਾਰੀ 'ਤੇ ਉਹਨਾਂ ਨੇ ਕੁਛ ਚਾਕੂ ਉੱਦਾਂ ਦੀ ਕੋਈ ਚੀਜ਼ਾਂ ਮਾਰ ਕੇ ਦੇਖੀਆਂ ਤਾਂ ਪੈਸੇ ਲੁੱਟ ਕੀਤੀ ਹੈ।
ਕਿੰਨੇ ਅਮਾਉਂਟ ਸੀ?
ਪੱਚੀ ਤੋਂ ਛੱਬੀ ਲੱਖ ਰੁਪਈਆ ਸੀਗਾ ਜੀ।